ਨਾਮ ਹਰਨੂਰ ਸਿੰਘ ਹੈ ਔਰ ਮੈਂ 에ਅਰ ਫੋਰਸ ਦੀ ਮੈਰਿਟ ਲਿਸਟ ਜੋ ਹੁੰਦੀ ਹੈ ਉਹਦੇ ਵਿੱਚ ਸ਼ਾਰਟਲਿਸਟ ਹੋਈ ਹਾਂ এডਿਕੇਸ਼ਨ ਬ੍ਰਾਂਚ ਤੇ ਵਿੱਚ ਮੇਰੀ ਹੁਣ 1 ਸਾਲ ਲਈ ਇੰਡੀਅਨ 에ਅਰ ਫੋਰਸ ਜਿਹੜੀ 에ਅਰ ਫੋਰਸ ਅਕੈਡਮੀ ਦੁੰਦੀਗਲ ਤੇਲੰਗਾਨਾ ਦੇ ਵਿੱਚ ਹੈਗੀ ਹੈ ਉੱਥੇ ਮੇਰੇ ਸਾਲ ਦੀ ਟ੍ਰੇਨਿੰਗ ਹੋਏਗੀ ਔਰ ਸਾਲ ਬਾਅਦ ਮੇਰੇ ਕੰਧਿਆ ਦੇ ਫਲਾਈਂਗ ਆਫੀਸਰ ਦੀ ਸਟ੍ਰਿਪਸ ਲੱਗਣਗੀਆਂ ਨਮਸਕਾਰ ਜਿਵੇਂ ਕਿ ਹੋ ਪੰਜਾਬ ਬਾਰਡਰ ਨਿਊ ਜਿਸ ਦੀ ਸਰਕਾਰ ਹੋਵੇ ਜਾਂ ਫਿਰ ਪ੍ਰਸ਼ਾਸਨ ਦੇ ਵਿੱਚ ਕੋਈ ਜਗ੍ਹਾ ਹੋਵੇ ਹਰ ਥਾਂ ਤੇ ਕੁੜੀਆਂ ਆਪਣੀਆਂ ਜਗ੍ਹਾ ਬਣਾਉਣ ਦੇ ਵਿੱਚ ਕਾਮਯਾਬ ਰਹਿੰਦੀਆਂ ਹਨ ਇਵੇਂ ਦਾ ਹੀ ਇੱਕ ਮਿਸਾਲ ਅੱਜ ਜ਼ਿਲ੍ਹਾ ਪਠਾਨਕੋਟ ਦੇ ਸਰਨਾਵੀਕੇ ਸਾਹਮਣੇ ਆਈ ਹੈ ਕਿ ਠਿੱਕੇ ਹਰਨੂਰ ਕੋਰ ਵੱਲੋਂ 에ਅਰ ਫੋਰਸ ਅਕੈਡਮੀ ਦੇ ਵਿੱਚ ਆਪਣੀ 에ਅਰ ਫਲਾਈਂ ਦੇ ਅਫਸਰ ਦੇ ਨਾਮ ਤੇ ਜਗ੍ਹਾ ਹਾਸਲ ਕੀਤੀ ਗਈ ਹੈ ਪਰਵਾਰ ਦੀ ਜਾਣਕਾਰੀ ਦੇ ਅਨੁਸਾਰ ਪਰਿਵਾਰ ਵਾਲੇ ਨੇ ਕਿਹਾ ਕਿ ਉਹਨਾਂ ਦੀ ਧੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਸ ਪਾਸੇ ਪ੍ਰਯਾਸ ਕੀਤਾ ਜਾ ਰਿਹਾ ਸੀ ਅਤੇ ਇਸ ਬਾਰ merit list 'ਚ ਨਾਮ ਆਉਂਤੇ ਉਹਨਾਂ ਦੀ ਧੀ ਦਾ ਸੁਪਨਾ ਸাকার ਹੋਇਆ ਅਤੇ ਆਪਣੀ ਧੀ ਇਸ ਕਾਮਯਾਬੀ ਤੇ ਸਾਨੂੰ ਮਾਣ ਹੈ ਦੂਜੇ ਪਾਸੇ ਜਦ ਇਸ ਸੰਬੰਧੀ Air Force ਦੀ merit list 'ਚ ਆਉਣ ਵਾਲੀ ਹਰਨੂਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰੀ ਇਸ ਸਫਲਤਾ ਦੇ ਪਿੱਛੇ ਮੇਰੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਸ ਪਾਸੇ ਪਰਯਾਸ ਕੀਤਾ ਜਾ ਰਸੀ ਪਰ ਕਾਮਯਾਬੀ ਹੁਣ ਮਿਲੀ ਹੈ ਉਹਨਾਂ ਕਿਹਾ ਕਿ ਹੁਣ ਇਸ ਸਾਲ ਦੀ ਟ੍ਰੇਨਿੰਗ ਹੋਵੇਗੀ ਉਸਦੇ ਬਾਅਦ ਉਹਨਾਂ ਦੇ ਮੋਢਿਆਂ ਤੇ ਫਲਾਈਂਗ ਅਫਸਰ ਦੀਆਂ ਫੀਟੀਆਂ ਲੱਗਣਗੀਆਂ ਜੋ ਕਿ ਬੜੇ ਮਾਣ ਵਾਲੀ ਗੱਲ ਹੈ ਜਿਸ ਜਿਖਰੀ ਹੋਂ ਪੰਜਾਬ ਬਾਟਰ ਨਿਊਜ਼ ਤੇ ਮੈਂ ਰਕੇਸ਼ ਸ਼ਰਮਾ ਬੰਮਿਆਰ ਤੇ ਮੇਰਾ ਉਹਦੇ ਕਰਕੇ ਥੋੜਾ ਜਿਹਾ ਫਿਲਹਾਲ ਇਸਕੇ ਲਈ ਆਫ ਬੀਕੀ ਚੱਲ ਰਿਹਾ ਹੈ Uh, मैं थी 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 थी। मेरा सफर कह ही सकते हैं कि काफी समा लग गया इस ड्रीम ना क्योंकि मैं 19 इयर्स दी सी जो मैं फर्स्ट टाइम रिकमेंड हुई सी और मैं फर्स्ट टाइम मेरिट आउट हो गई ਸੋ ਇਹ 5 ਸਾਲਾਂ ਦਾ ਸਫਰ ਇਹ ਮੈਂ ਇਹਦੇ ਵਿੱਚ ਆਪਣੀ ਅੰਡਰਗ੍ਰੈਜੂਏਸ਼ਨ ਮਾਸਟਰਸ ਕੰਪਲੀਟ ਕੀਤੀ ਹੈ ਫਿਲਹਾਲ ਮੈਂ ਜੌਬ ਕਰ ਰਹੀ ਹਾਂ 빅4 ਦੇ ਵਿੱਚ ਸੋ ਜੌਬ ਦੇ ਨਾਲ-ਨਾਲ ਪੜ੍ਹਾਈ ਪੜ੍ਹਾਈ ਦੇ ਨਾਲ-ਨਾਲ ਆਪਣੇ ਸੁਪਨੇ ਨੂੰ ਫੋਲੋ ਕਰਨ ਦਾ ਸਟਰਗਲ ਇਹ ਮੇਰਾ ਲਾਈਫ ਰਹੀ ਹੈ 올 ਟੂਗੇਦਰ ਇਹਦੇ ਵਿੱਚ ਸਮ ਅਪ ਕਰੂੰਗੀ ਇਹ ਮੈਰਿਟ ਪਰਸੋ ਆਈ ਹੈ ਔਰ ਜਦੋਂ ਇਹ ਮੈਰਿਟ ਆਈ ਮੇਰੀ ਕਜ਼ਨ ਨੇ ਚੈੱਕ ਕੀਤੀ ਸੀਗੀ ਔਰ ਜਿਵੇਂ ਪਤਾ ਚੱਲਿਆ ਕਿ ਆਫਟਰ 5 ਅਟੈਂਪਟਸ ਮੈਸਵਰੀ ਮੈਰਿਟ ਦੇ ਵਿੱਚ ਇਨ ਹੋ ਗਈਆਂ ਮੇਰੇ ਲਈ ਬਹੁਤ ਹੀ ਜ਼ਿਆਦਾ ਵੱਡੀ ਮੂਵਮੈਂਟ ਸੀਗੀ ਔਰ ਮੈਂ ਬਿਲਕੁਲ ਬਿਲੀਵ ਨਹੀਂ ਕਰ ਪਾ ਰਹੀ ਸੀਗੀ ਕਿ ਇਹ ਸਹੀ ਵਿੱਚ ਹੋ ਗਿਆ ਹੈ ਮੈਂ ਅਬ ਵਰਕ ਫਰਮ ਹੋਮ ਕਰ ਰਹੀ ਹਾਂ ਫਿਲਹਾਲ ਫਿਰ ਮੈਂ ਜਦੋਂ نیچے ਆ ਕੇ ਆਪਣੀ ਫੈਮਿਲੀ ਨੂੰ ਦੱਸਿਆ ਮੇਰੇ ਪਾਪਾ ਮਮਾ ਦਾਦੀ ਆਮਾ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ ਬਹੁਤ ਹੀ ਵੱਡੀ ਵੱਡੀ ਮੂਵਮੈਂਟ ਸੀਗੀ ਫॉर ਅ ਸੈਕਿੰਡ ਕਿ ਅਪਾ ਇੱਕਦਮ ਲੌਸਟ ਹੋ ਗਏ ਸੀਗੀ ਉਸ ਖੁਸ਼ੀ ਨੂੰ ਸੈਲੀਬ੍ਰੇਟ ਕਰਨ ਲਈ ਉਸ ਤੋਂ ਬਾਅਦ ਆਪਾਂ ਬਾਬਾ ਜੀ ਦੇ ਘਰੇ ਜਾ ਕੇ ਗੁਰਦੁਆਰੇ ਸਾਹਿਬ ਜਾ ਕੇ ਆਪਾਂ ਪੂਰੀ ਫੈਮਿਲੀ ਨੇ ਸ਼ੁਕਰਾਨਾ ਕੀਤਾ ਸੋ ਬਹੁਤ ਹੀ ਅੱਛੀ ਮੂਮੈਂਟ ਸੀ ਕਿ ਹਜੇ ਤੱਕ ਮਤਲਬ ਕਿ ਆਪਾਂ ਸੈਲੀਬ੍ਰੇਟ ਕਰ ਰਹੇ ਆ ਤੁਹਾਡੀ ਪ੍ਰੈਜ਼ੈਂਸ ਇਸ ਨੂੰ ਬਹੁਤ ਵੱਡੀ ਬਣਾ ਰਹੀ ਹੈ ਇਸ ਮੂਮੈਂਟ ਨੂੰ 올 ਟੁਗੇਦਰ ਤੋ ਕਿ ਹੁਣ ਤੱਕ ਕਿੰਨੇ ਕਾਲੂ ਕਿਦੇ ਕਿਦੇ ਹੋਣ ਆ ਚੁਕੇ ਮੈਨੂੰ ਮੇਰੀ ਫੈਮਿਲੀ ਰਿਲੇਟਿਵਸ ਫਰੈਂਡਸ ਮੇਰੇ ਟੀਚਰਸ ਮੇਰੇ ਬਹੁਤ ਸਾਰੇ ਦੋਸਤ ਮੇਰਾ ਬਿਕੋਜ਼ ਮੈਂ ਬਹੁਤ ਅਲਗ-ਅਲਗ ਜਗਾਵਾ ਤੇ ਰਹੀ ਹਾਂ ਬੜੀ ਹੈ ਜੌਬ ਕੀਤੀ ਹੈ ਸੋ ਮੇਰੇ ਬਹੁਤ ਵਾਈਡ ਫਰੈਂਡ ਸਰਕਲ ਹੈਗਾ ਸੋ ਮੈਨੂੰ ਸਾਰਿਆਂ ਦੀ ਕਾਲਸ اور ਵਿਸ਼ੇਸ ਮੈਸੇजेस ਆ ਰਹੇ ਨੇ ਮੈਨੂੰ ਕੁਝ ਦਿਨ ਪਹਿਲੇ ਆਪਣੇ ਪੰਜਾਬ ਦੇ ਕੈਬਨਿਟ ਮਿਨਿਸਟਰ ਹੈਗੇ ਨੇ ਉਹਨਾਂ ਦਾ ਵੀ ਮੈਨੂੰ ਕਾਲ ਆਇਆ ਕਠਾਰੂ ਚੱਕ ਦੇ ਜਿਹੜੇ ਕੈਬਨਟ ਮਨਿਸਟਰ ਨੇ ਉਹਨਾਂ ਦਾ ਕਾਲ ਆਇਆ ਉਹਨਾਂ ਨੇ ਬਹੁਤ ਹੀ ਪਿਆਰ ਨਾਲ ਬਹੁਤ ਹੀ ਨਿੱਗੀਆਂ ਮੈਨੂੰ ਵਧਾਈਆਂ ਦਿੱਤੀਆਂ ਨੇ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਮਤਲਬ ਕਿ ਨੇੜੇ ਨੀਅਰ ਫਿਊਚਰ ਦੇ ਵਿੱਚ ਜ਼ਰੂਰ ਆਣਗੇ ਔਰ ਮਿਲ ਕੇ ਜਾਣਗੇ ਉਹਨਾਂ ਨੇ ਬਹੁਤ ਸ਼ਾਬਾਸ਼ੀ ਦਿੱਤੀ ਹੈ ਮੈਨੂੰ ਇਸ ਚੀਜ਼ ਦੇ ਲਈ ਲੋਕਾਂ ਦਾ ਬਚਨ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਪਣਾ ਆਮ ਭੋਲ ਕੇ ਨਾਸ਼ਿਆਂ ਵਿੱਚ ਦੱਤ ਮੈਂ ਇਹੋ ਹੀ ਕਹੂੰਗੀ ਕਿ ਤੁਸੀਂ ਆਪਣੀ ਜਵਾਨੀ ਨਾ ਰੋਲੋ ਇੱਕ ਮਕਸਦ ਢੂੰਡੋ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਲੱਭੋ ਆਪਣੀ ਜ਼ਿੰਦਗੀ ਦਾ ਔਰ ਫਿਰ ਉਹਨੂੰ ਫੋਲੋ ਕਰਨ ਦੇ ਪਿੱਛੇ ਲੱਗ ਜਾਓ ਕਿਸੇ ਚੀਜ਼ ਦੀ ਪਰਵਾਹ ਨਾ ਕਰੋ ਜਦੋਂ ਤੁਹਾਡੇ ਕੋਲ ਸੁਪਨਾ ਹੋਏਗਾ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਕੋਲ ਟਾਈਮ ਹੋਏਗਾ ਕਿ ਤੁਸੀਂ ਨਸ਼ਿਆਂ ਬਾਰੇ ਸੋਚ ਵੀ ਪਾਓ ਮੇਰਾ ਨਾਮ ਸਰਬਜੀਤ ਕੌਰ ਹੈ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਬੇਟੀ ਨੇ ਮਤਲਬ ਇੰਡੀਅਨ 에ਅਰਫੋਰਸ ਦੇ ਵਿੱਚ ਜਿਹੜੀ ਸਿਲੈਕਟ ਹੋਈ ਆ ਸ਼ੁਰੂ ਤੋਂ ਹੀ ਮੇਰੀ ਬੇਟੀ ਦਾ ਔਰ ਮੇਰੇ ਹਸਬੰਡ ਔਰ ਦਾ ਇਸ ਦੀ ਦਾਦੀ ਦਾ ਜਿਹੜਾ ਸਪਨਾ ਸੀਗਾ ਕਿ ਬੱਚੇ ਜਿਹੜੇ ਆ ਉਹ ਡਿਫੈਂਸ ਜਾਣ ਕਿਉਂਕਿ ਇਹਨਾਂ ਦੀ ਜਿਹੜੀ ਐਜੂਕੇਸ਼ਨ ਆ ਉਹ ਆਰਮੀ 에ਅਰ ਫੋਰਸ ਸਕੂਲ ਦੀ ਸ਼ੁਰੂ ਤੋਂ ਹੀ ਜੜੀ ਰਹੀ ਹੈ ਔਰ ਹਨੂਰ ਦਾ ਜਿਹੜਾ ਵੱਡਾ ਬ੍ਰਦਰ ਹੈ ਆਲਰੇਡੀ ਜਿਹੜਾ ਏ ਇੰਡੀਅਨ 에ਅਰ ਫੋਰਸ ਵਿੱਚ ਐਜ਼ ਅ ਪਾਇਲਟ ਜਿਹੜਾ ਉਹ ਵਰਕ ਕਰ ਰਿਹਾ ਹੈ ਜੌਬ ਕਰ ਰਿਹਾ ਹੈ ਔਰ ਇਹ ਆ ਕਿ ਨੂਰ ਦਾ ਜਿਹੜਾ ਸੀਗਾ ਕਿਉਂਕਿ ਮੈਂ ਨੂਰ ਦੇ ਨਾਲ ਇੰਨਾ ਨਹੀਂ ਰਹੀ ਛੋਟੇ ਹੁੰਦੇ ਤੋਂ ਪਰ ਉਹਦੇ ਦਾਦੀ ਔਰ ਉਹਦੇ ਪਾਪਾ ਜਿਹੜੇ ਸ਼ੁਰੂ ਤੋਂ ਹੀ ਰਹੇ ਆ ਆ ਰੇ ਨੂਰ ਹਮੇਸ਼ਾ ਨੂਰ ਨੂੰ ਨੂਰ ਨੇ ਮਤਲਬ ਬੜਾ ਸਟਰਗਲ ਹੈ ਜਦੋਂ ਦੇਖਣਾ ਉਹ ਮਤਲਬ ਕਦੀ ਵੀ ਇਹ ਨਹੀਂ ਹੁੰਦੇ ਸੋਚਿਆ ਕਿ ਮੈਂ ਮਤਲਬ ਅੱਜ ਮਤਲਬ ਕਿਸੇ ਵੀ ਕੋਰ ਨਹੀਂ ਜਾਣਾ ਮਤਲਬ ਸਟੱਡੀ ਲਈ ਨਹੀਂ ਹਮੇਸ਼ਾ ਨੇ ਕਹਿਣਾ ਮਮਾ ਮੈਂ ਪਾਸ ਹੋऊंगी ਮਮਾ ਮੈਂ ਜਾਣਾ ਆ 3 ਵਜੇ ਤੇ ਪਾਪਾ ਨੇ ਬੱਸ ਸਟੈਂਡ ਤੇ ਛੱਡ ਕੇ ਆਣਾ ਕਦੀ ਇਨੇ ਹਿਜਿਟੇ ਨਹੀਂ ਕਰਨਾ ਜਿਸ ਤਾ ਵੀ ਨੇ ਟੀ-ਸ਼ਰਟ ਡਾਲੀ ਆ ਬਸ ਉਸੇ ਤਰੀਕੇ ਜਾਣਾ ਪਰ ਮੈਂ ਅੱਜ ਇਹੀ ਸਾਰੇ ਪੇਰੈਂਟਸ ਨੂੰ ਮੋਰ ਮਦਰਜ਼ ਮੈਂ ਕਹੂੰਗੀ ਕਿ ਬੇਟੀਆਂ ਟਰਸਟ ਰੱਖੋ ਮਦਰ ਦੇ ਨਾਲ ਨਾਲ ਫਰੈਂਡ ਬਣੋ ਆਰ ਹਮੇਸ਼ਾ ਜਿਹੜੀਆਂ ਵਾ ਬੇਟੀਆਂ ਤੁਹਾਡਾ ਸਾਥ ਦੇਣਗੀਆਂ ਔਰ ਕਦੇ ਵੀ ਉਹ ਮਤਲਬ ਗਮਰਾ ਨਹੀਂ ਹੋਣਗੀਆਂ ਔਰ ਅੱਛਾ ਜਿਹੜਾ ਉਹ ਮਾਲਕ ਦੇ ਨਾਲ ਵੀ ਥੋੜਾ ਜੁੜੋ ਦੇਖੋ ਜੀਵਨ ਜਿਹੜਾ ਜੀਵਨ ਜੀਣਾ ਆਏ ਆ ਆਪਾਂ ਬਸ ਜੁਣਾ ਚਾਹੀਦਾ ਪਤਾ ਲੱਗਾ ਮੋ ਵੀ ਬੇਟੀ ਨੇ ਇਹ ਨੂਰ ਦਾ ਜਿਹੜਾ ਫੇਰ ਕਰ ਲਿਆ ਤੇ ਫਿਕੀਵੇਂ ਦਾ ਸਾਰੇ ਪਰਿਵਾਰ ਦੇ ਵਿੱਚ ਵੀ ਮੇਰਾ ਮਾਣ ਸਾਰੇ ਸਾਰੇ ਦਾਦੀ ਇਹਦੇ ਪਾਪਾ ਔਰ ਨੂਰ ਇਹਦੀ ਕਜਨ ਆਏ ਹੋਇਆ ਬਹੁਤ ਖੁਸ਼ੀ ਸੀ ਗਿਆ ਅਸੀਂ ਚਲੋ ਨੂਰ ਦਾ ਜੋ ਸੁਪਨਾ ਸੀਗਾ ਡ੍ਰੀਮ ਸੀਗਾ ਉਹ ਜਿਹੜਾ ਫੁੱਲਫਿਲ ਹੋਇਆ ਤੇ ਉਹਨਾਂ ਨੂੰ ਬੱਚਿਆਂ ਨੂੰ ਚੀਜ਼ ਨੇ ਆ ਜਾਣਾ ਕੰਮ ਜਿਹੜੇ ਆਪਣੀ ਲਾਈਫ ਨੂੰ ਭੁੱਲ ਕੇ ਜਿਹੜਾ ਨਸ਼ਾ ਚੋਣੇ ਮੈਂ ਉਹ ਬੱਚਿਆਂ ਨੂੰ ਵੀ ਕਹਿਣਾ ਚਾਹੂੰਗੀ ਔਰ ਪੇਰੈਂਟਸ ਵੀ ਦੇਣਾ ਸੁਨਾ ਦੇਣਾ ਚਾਹੁੰਗੀ ਕਿ ਆਪ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੀ ਜਿਹੜੀ ਥੋੜੀ ਜੀ ਗਾਈਡਲਾਈਨਸ ਉਹਨਾਂ ਦੇ ਨਾਲ ਅਟੈਚ ਰਹਿਣ ਉਹਨਾਂ ਨੂੰ ਕਾਉਂਸਲ ਕਰਨ ਉਹਨਾਂ ਨੂੰ ਚੈੱਕ ਕਰਨ ਉਹਨਾਂ ਦੀਆਂ ਜਿਹੜੀਆਂ ਜੋ ਵੀ ਉਹਨਾਂ ਦੀਆਂ ਭਾਵਨਾਵਾਂ ਹੈਗੀਆਂ ਉਹਨਾਂ ਦੀ ਫੀਲਿੰਗ ਨੂੰ ਸਮਝਣ ਕਿ ਉਹ ਕੀ ਬਣਨਾ ਚਾਹੁੰਦੇ ਆ ਕੀ ਕਰਨਾ ਚਾਹੁੰਦੇ ਆ ਮਤਲਬ ਇਹ ਨਹੀਂ ਹੈ ਕਿ ਇੱਕਦਮ ਤਨੀ ਉਹਦੇ ਤੇ ਥੋਪ ਦੋ ਜਾ ਉਹਨੂੰ ਡਾਂਟੋ ਨਹੀਂ ਉਹਨਾਂ ਦੀਆਂ ਜਿਹੜੀਆਂ ਜੋ ਨਹੀਂ ਐਕਸਪ੍ਰੈਸ ਭਾਵਨਾਵਾਂ ਆ ਫੀਲਿੰਗ ਨੂੰ ਸਮਝੋ ਉਹਦੇ ਉਸ ਵੱਲ ਚੱਲਣ ਦਿਓ ਬੱਚਾ ਕਦੇ ਵੀ ਨਸ਼ਾ ਨਹੀਂ ਕਰੇ ਕਿ ਮੈਂ ਦੱਸਦਾ ਕਿ ਆਮ ਵਰਕਿੰਗ ਐਜ਼ ਅ ਅਫੀਸ਼ੀਅਲ ਟਿਕ ਪ੍ਰਿੰਸੀਪਲ ਐਟ ਗਵਰਨਮੈਂਟ ਸੈਨੇਸ ਕੈਂਡੀ ਸਕੂਲ ਕਤਲੌਰ ਸੋ ਰਹੀ ਗੱਲ ਬੇਟੀ ਦੇ ਮਕਾਮ ਹਾਸਲ ਕਰਨ ਦੀ ਕਿਹੜਾ ਪਿਓ ਆ ਵੀ ਜਿਹੜਾ ਖੁਸ਼ ਨਾ ਹੋਊਗਾ ਕਿ ਉਹਦੀ ਧੀ ਨੇ ਜਿਹੜਾ ਵਾ ਅਸਮਾਨਾਂ ਦੇ ਵਿੱਚ ਉੱਡਣਾ ਸੋ ਇਸ ਤੋਂ ਵੱਧ ਖੁਸ਼ੀ ਕੀ ਹੋ ਸਕਦੀ ਆ ਅੱਗੇ ਮੇਰਾ ਬੇਟਾ ਉੱਡਦਾ ਹੁਣ ਅੱਗੇ ਬੇਟੀ ਵੀ ਉੱਡੂਗੀ ਹੈ ਤੁਸੀਂ ਦੱਸੋ ਹੋਰ ਮੈਂ ਦੱਸੋ ਆਪਣੀ ਖੁਸ਼ੀ ਕਿਵੇਂ ਜ਼ਾਹਿਰ ਕਰਕੇ ਦੱਸਾਂ ਤੁਹਾਨੂੰ ਪਲੀਜ਼ ਕਿਵੇਂ ਦਾ ਸਫਰ ਰਿਹਾ ਸਰ ਸਫਰ ਦੇਖੋ ਜੀ ਮੇਰਾ ਇੱਕ ਜ਼ਿੰਦਗੀ ਦਾ ਸ਼ੌਕ ਹੁੰਦਾ ਰਿਹਾ ਹੁਣ ਵੀ ਮੈਂ ਜਦੋਂ ਬੱਚਿਆਂ ਦੀ ਕਾਉਂਸਲਿੰਗ ਵਾਸਤੇ ਜਾਣਾ ਆਮ ਦਾ ਬੈਸਟ ਕਾਉਂਸਲਰ ਫੋਰ ਯਰ ਕਾਈਂਡ ਇਨਫੋਰਮੇਸ਼ਨ ਆ ਹਵ ਟੇਕਨ ਮਾਈ ਟ੍ਰੇਡਿੰਗ ਫਰਮ ਮੈਕਸੀਪਾ ਮੈਕਸੀਪਾ ਚੰਡੀਗੜ੍ਹ ਈਵਨ ਫਰਮ ਐਮ ਐਚ ਆਰ ਡੀ ਬੰਗਲੌਰ ਮੇਰੇ ਤੇ ਗਵਰਨਮੈਂਟ ਨੇ ਬਹੁਤ ਪੈਸਾ ਖਰਚਿਆ ਮੇਰੀ ਗਵਰਨਮੈਂਟ ਨੇ ਬਹੁਤ ਪੈਸਾ ਖਰਚਿਆ ਔਰ ਮੈਂ ਆਪਣੇ ਮੇਰੇ ਹੱਥਾਂ ਦੀਆਂ ਪੜਾਈਆਂ ਕੁੜੀਆਂ ਜਿਹੜੀਆਂ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਜੜੀਆਂ ਨੇ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਗਲਤ ਨਹੀਂ ਹੋ ਸਕਦੀ ਉਹ ਮੇਰੀਆਂ ਧੀਆਂ ਜਿਹੜੀਆਂ ਨੇ ਉਹ ਬੜੇ ਸਹੀ ਰਸਤੇ ਦੇ ਉੱਤੇ ਜਿਹੜੀਆਂ ਨੇ ਉਹ ਜਾਂਦੀਆਂ ਨੇ ਔਰ ਕਾਮਯਾਬ ਨੇ ਮੈਂ ਦਾਅਵੇ ਨਾਲ ਇਹ ਨਹੀਂ ਕਹਿ ਸਕਦਾ ਰਹੀ ਗੱਲ ਬੇਟੀ ਆਪਣੀ ਦੀ بیٹے ਦੀ ਮੈਂ ਅਜ ਤੱਕ ਇਹਨਾਂ ਨਾਲ ਜਿੰਨੀਆਂ ਬੈਸਟ ਮੂਵੀਜ਼ ਆਉਂਦੀਆਂ ਉਹ ਮੈਂ ਜ਼ਰੂਰ ਇੰਜੋਏ ਕਰਦਾ ਥੀਏਟਰ ਦੇ ਵਿੱਚ ਘਰੇ ਨਹੀਂ ਮੈਂ ਕਰਦਾ ਮੈਂ ਥੀਏਟਰ ਦੇ ਵਿੱਚ ਜਾ ਕੇ ਦੇਖਦਾ ਹੁਣ ਜਦੋਂ ਆਪਾਂ ਉੜਦਾ ਪੰਜਾਬ ਮੂਵੀ ਆਈ ਅਸੀਂ ਇੱਕ ਸਾਈਡ ਤੇ ਮੇਰਾ ਮੁੰਡਾ ਬੈਠਾ ਇੱਕ ਸਾਈਡ ਤੇ ਕੁੜੀ ਬੈਠੀ ਆਈ ਖੂਬ ਇੰਜੋਏ ਕੀਤਾ ਮੂਵੀ ਨੂੰ ਖੂਬ ਚੱਗੀਆਂ ਮੋਟੀਆਂ-ਮੋਟੀਆਂ ਗਾਲਾਂ ਵੀ ਸੀ ਉਹਦੇ ਵਿੱਚ ਬਟ ਉਹਨਾਂ ਗਾਲਾਂ ਨੇ ਮੇਰੇ ਬੱਚਿਆਂ ਨੂੰ ਉਹ ਸਬਕ ਸਿਖਾਇਆ ਕਿ ਤਾਂ ਹੀ ਅੱਜ ਮੇਰੇ ਬੱਚੇ ਹੋ ਸਕਦਾ ਇੱਕ ਚੰਗੇ ਰਾਹ ਦੇ ਉੱਤੇ ਤੁਰੇ ਜਾਂਦੇ ਨੇ ਔਰ ਅੱਜ ਉਸ ਵੇਲੇ ਮੇਰੇ ਲਈ ਬੜੀ ਖੁਸ਼ੀ ਹੋਈ ਜਦੋਂ ਕਿ ਮੇਰੇ ਇਲਾਕੇ ਦੇ ਕੈਬਨਿਟ ਮਿਨਿਸਟਰ ਅ ਕਟਾਰੂ ਚੱਕ ਜੀ ਦੇ ਮੈਨੂੰ ਫੋਨ ਕੀਤਾ ਮੇਰੀ ਬੇਟੀ ਨੂੰ ਫੋਨ ਕੀਤਾ ਸਰਦਾਰ ਭਗਵੰਤ ਮਾਨ ਜੀ ਨੇ ਅ ਅਰੋੜਾ ਜੀ ਨੇ ਜਿਹੜਾ ਹੈ ਉਹ ਸਾਰਾ ਗਵਰਨਮੈਂਟ ਦੀ ਵੈਬਸਾਈਟ ਦੇ ਉੱਤੇ ਜਿਹੜਾ ਮੇਰੀ ਬੇਟੀ ਤੇ ਜਿਹੜੀਆਂ ਨਾਲ ਦੋ ਬੇਟੀਆਂ ਹੋਰ ਸਿਲੈਕਟ ਹੋਈਆਂ ਨੇ ਉਹਨਾਂ ਦਾ ਸਭ ਕੁਝ ਸ਼ੇਅਰ ਕੀਤਾ ਇਸ ਤੋਂ ਵੱਧ ਖੁਸ਼ੀ ਸਾਡੇ ਲਈ ਕੀ ਹੋ ਸਕਦੀ ਹੈ ਜੀ ਮੈਂ ਚਾਹੁੰਦਾ ਕਿ ਹਰ ਕੋਈ ਪਰਮਾਤਮਾ ਹਰ ਜੀਵਾਂ ਨੂੰ ਇਸ ਤਰ੍ਹਾਂ ਦੀ ਖੁਸ਼ੀਆਂ ਜਿਹੜੀ ਆ ਉਹ ਦਵੇ ਜੀ ਧੰਨਵਾਦ ਜੀ ਉਹਨਾਂ ਉਹਨਾਂ ਬੱਚਿਆਂ ਲਈ ਕੀ ਸਨੇਹਾ ਹੈ ਜੀ ਜਿਹੜੇ ਆਪਣੇ ਆਪ ਨੂੰ ਨਸ਼ੀਰ ਵਿੱਚ ਕਰੀ ਬਿਠੇ ਦੂਜਾ ਉਨਾ ਪੇਰੈਂਟਸ ਨੂੰ ਕੀ ਸਨੇਹਾ ਜਿਹੜੇ ਦੇਖੋ ਜੀ ਮੈਂ ਇੱਕ ਗੱਲ ਕਹਿਣੀ ਚਾਹੂਗਾ ਅਸੀਂ ਸਾਰੀ ਫੈਮਲੀ ਜਿਹੜੀ ਹੈ ਓਸ਼ੋ ਦੇ ਨਾਲ ਜੁੜੀ ਹੋਈਆਂ ਅਸੀਂ ਸਾਰੀ ਫੈਮਲੀ ਮੈਡੀਟੇਸ਼ਨ ਤੇ ਜਾਂਦੇ ਆ ਮੇਰੇ ਵਾਈਫ ਬਹੁਤ ਤਗੜੇ ਮੈਡੀਟੇਟਰ ਨੇ ਮੇਰੇ ਬੱਚੇ ਆ ਉਹ ਬਹੁਤ ਮੈਡੀਟੇਸ਼ਨ ਕਰਦੇ ਆ ਬਹੁਤ ਮੈਡੀਟੇਸ਼ਨ ਕਰਦੇ ਆ ਲੇਕਿਨ ਇਸ ਮੈਡੀਟੇਸ਼ਨ ਨੇ ਮੇਰੇ ਬੱਚਾ ਨੂੰ ਜਿਹੜਾ ਹੈ ਉਹ ਭਟਕਣਾ ਜਿਹੜਾ ਉਹ ਬਿਲਕੁਲ ਭੁਲਾ ਦਿੱਤਾ ਹੀ ਵੀ ਕਿਸੇ ਲਾਈਨ ਦੇ ਉੱਤੇ ਭਟਕਣਾ ਮੇਰੀ ਬੇਟੀ ਦਾਜੀ ਏ ਮੈਂ ਤੁਹਾਨੂੰ ਇੱਕ ਸ਼ੇਅਰ ਕਰਨ ਦੀ ਚਾਹੂੰਗਾ ਇਹ ਮੈਂ ਗੱਲ ਸ਼ੇਅਰ ਕਰਨੀ ਚਾਹੂੰਗਾ ਕਿ ਮੇਰੀ ਬੇਟੀ ਦਾ ਫੇਵਰਟ ਡਰੈਸ ਕੀ ਸੀ ਜੀ ਚੱਪਲ ਐਡੀਟਸ ਦਾ ਪਜਾਮਾ ਔਰ ਟੀ-ਸ਼ਰਟ ਪਾ ਕੇ ਤੇ ਚੱਲ ਜਾਜ ਦੇ ਉੱਤੇ ਆਪਣੀ ਕਿੱਟ ਲੈ ਕੇ ਇੰਨੇ ਚੜ ਜਾਣਾ ਔਰ ਮੈਨੂੰ ਲੱਗਦਾ ਵੀ ਮੇਰੀ ਬੇਟੀ ਤੇ ਸ਼ਾਇਦ ਸਾਰਾ ਇੰਡੀਆ ਜਿਹੜਾ ਹੈ ਔਰ ਇੱਕ ਦਿਨ ਵੀ ਮੇਰੀ ਬੇਟੀ ਬੇਟੀਆਂ ਜੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਹੈ ਬੱਚਿਆਂ ਨੂੰ ਸਹੀ ਐਜੂਕੇਸ਼ਨ ਹੈ ਮੈਂ ਦਾਅਵੇ ਨਾਲ ਇੱਕ ਗੱਲ ਕਹਿ ਸਕਦਾ ਕਿ ਉਹਨਾਂ ਬੱਚਿਆਂ ਨੂੰ ਕਿਸੇ ਕੈਰੀਅਰ ਦੀ ਆ ਜਿਹੜੇ ਬੱਚੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਇੰਨਾ ਨਾ ਪੈਸਾ ਖਰਚ ਕਰਕੇ ਉਹਨਾਂ ਨੂੰ ਕੋਈ ਲੋੜ ਨਹੀਂ ਆ ਜੇ ਤੁਹਾਡੇ ਬੱਚੇ ਦੀ ਐਜੂਕੇਸ਼ਨ ਸਹੀ ਆ ਤੁਹਾਡੇ ਬੱਚੇ ਨੂੰ ਜੇ ਇੱਕ ਚੰਗੇ ਟੀਚਰ ਮਿਲ ਜਾਂਦੇ ਆ ਤੇ ਇਹ ਗੱਲ 100% ਸਹੀ ਆ ਕਿ ਉਹ ਬੱਚਾ ਕਦੇ ਪਟਕਦਾ ਨਹੀਂ ਬੱਚੇ ਨੂੰ ਇੱਕ ਕਾਉਂਸਲਿੰਗ ਦੀ ਲੋੜ ਆ ਇੱਕ ਬੱਚੇ ਨੂੰ ਸਹੀ ਰਸਤਾ ਜਿਹੜੀ ਹੈ ਉਹ ਦੇਣ ਦੀ ਜ਼ਰੂਰਤ ਆ